ਪਰ ਉੱਥੇ ਹਾਲ ਬਾਹਲਾ ਭੈੜਾ ਹੁੰਦਾ। 9 ਆ, 9 ਆ, ਤੋਤੇ 9 ਆ, ਇਹ 4 ਵੀ ਵਾਸਤੇ ਹੁੰਦਾ ਸਹੀ। ਪਰ ਆਹ ਪੋਜੀਸ਼ਨ ਆ। ਬੇਸ਼ੱਕ ਉਹਦੇ ਅੱਜ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿਆਂ ਵੀ ਲੈ ਜੀ ਸਮਾਰਟ ਸੀਡਰ ਨਾਲ ਬੀਜਤੀ ਜਾਂ ਜੋ ਵੀ ਆਹ ਕਿਹੜਾ ਸੀਡਰ ਹੈ ਕੱਢ ਦਈਏ ਹਨਾ, ਕਿਉਂਕਿ ਝੜਨ ਵੇਲੇ ਕਿਹੜਾ ਮੈਨੂੰ ਤੁਸੀਂ ਪੁੱਛਣਾ ਵੀ ਕਿੰਨੀ ਝੜੀ। ਤੇ ਅੱਜ ਮੈਂ ਵੀਡੀਓ ਕੁਛ ਵੀ ਕਰਕੇ ਪਾ ਦਿਆਂ ਭਾਵੇਂ ਵੀ ਇੱਥੇ ਤਾਂ ਸੁੱਕ ਗਿਆ ਏ। ਹੁਣ ਜੇ ਤੁਸੀਂ ਆਖੋਗੇ ਨਾ ਵੀਰੋ ਇਹਦੇ 'ਚ ਹੈਪੀ ਸੀਡਰ ਚੱਲ ਜੂ, ਨਹੀਂ ਚੱਲਣਾ। ਅਸੀਂ ਮੱਚਿਆ ਨਾ ਘਾਹ ਮੱਚਿਆ, ਕੁਛ ਨਹੀਂ ਮੱਚਿਆ ਹਜੇ ਤਾਂ। ਤੇ ਵੱਟਾਂ ਵਧੀਆ ਸੁੱਖ ਨਾਲ ਹਰਾ ਹੋ ਗਿਆ ਆਲੂ। ਲਓ ਜੀ ਵੀਰੋ, ਤੁਹਾਡੇ ਸਾਰੇ ਤਜਰਬਿਆਂ ਨਾਲ ਅਸੀਂ ਸਹਿਮਤ ਵੀ ਹੋਵਾਂਗੇ, ਪਰ ਥੋੜ੍ਹਾ ਜਿਹਾ ਏਰੀਏ ਦੇ ਹਿਸਾਬ ਨਾਲ, ਕਰਚਿਆਂ ਦੇ ਹਿਸਾਬ ਨਾਲ ਤੁਸੀਂ ਵੀ ਸਲਾਹਾਂ ਦਿਓ ਜੇ, ਕਿਉਂਕਿ ਕਈ ਭਰਾ ਕਹਿੰਦੇ ਐਂ ਹੋ ਜਾਂਦਾ ਜੀ ਐਂ, ਤੇ ਉਹ ਹਰੇਕ ਚੀਜ਼ ਹਰੇਕ ਏਰੀਏ ਤੇ ਹਰੇਕ ਝੋਨੇ ਦੀ ਵੈਰਾਈਟੀ 'ਤੇ ਡਿਪੈਂਡ ਕਰਦੀ ਹੈ। ਜਿਵੇਂ ਹੁਣ ਇੱਥੇ ਕੋਈ ਹੋਰ ਝੋਨਾ ਹੁੰਦਾ, ਫੂਸਾ ਹੁੰਦਾ, ਤਾਂ ਅੱਜ ਨੂੰ ਖਤਮ ਹੋਇਆ ਪਿਆ ਹੋਣਾ ਸੀ। ਇਹ ਹੁਣ ਹਰੇ ਕਰਚੇ ਆ, ਮੰਨ ਲਓ ਆਹ ਪਰਾਲ ਸਾਰਾ ਤੰਤ 'ਚ ਹੈ, ਥੱਲੋਂ ਦੇਖਾਂਗੇ ਤਾਂ ਆਪਾਂ ਲੈ ਆਹ ਹਰਾ ਕਚਾਰ ਆ, ਆਹ ਚੀਜ਼ ਵੀਡੀਓ 'ਚ ਹੋ ਸਕਦਾ ਘੱਟ ਲੱਗੇ, ਇਹ ਚੀਜ਼ ਮਾਰਦੀ ਥੋੜ੍ਹੀ ਜਿਹੀ। ਹੁਣ ਆਹ ਪਾਲਾਂ ਨੂੰ ਅੱਗ ਲਾ ਕੇ ਆਹ ਪੋਜੀਸ਼ਨ ਬਣੀ ਹੈ, ਇਹ ਸਵਰਾਜ ਨੇ ਬੀਜਿਆ ਵੀ ਤੁਸੀਂ ਕਹਿ ਲਓ ਵੀ ਸਵਰਾਜ ਦੀ ਇੱਕ ਵਿਚਾਰੇ ਦੀ ਕਲੱਚ ਦੇ ਦੇ ਤੋਰਦੇ ਸੀ ਕਹਿੰਦੇ, ਕਿਤੇ ਕਿਤੇ ਤਾਂ ਮਰ ਮਰ ਤੁਰਦਾ ਸੀ। ਇਹਦੇ ਨਾਲ ਐਂ ਬਣੀ ਗੱਲ। ਤੇ ਜੇ ਹੁਣ ਆਪਾਂ ਆਖ ਦਈਏ ਵੀ ਇੱਥੇ ਸੁਪਰ ਸੀਡਰ ਚੱਲ ਜੂ, ਤਾਂ ਸੁਪਰ ਸੀਡਰ ਕਿਹੜੇ ਹਿਸਾਬ 'ਤੇ ਚੱਲੂਗਾ? ਤੇ ਦੂਜੀ ਗੱਲ ਇੱਕ ਹਰੇਕ ਦਾ ਬਾਈ ਜੀ ਉਹ ਬਜਟ ਨਹੀਂ ਹੁੰਦਾ ਗਾ, ਨਾ ਹੀ ਅਗਲਾ ਰਿਸਕ ਲੈ ਸਕਦਾ ਹੁੰਦਾ। ਜੇ ਹਾਂ ਹੁਣ ਮੇਰੇ ਕੋਲ ਇੱਥੇ 20 ਕਿੱਲੇ ਵੀ ਹੋਣ ਆਪਦੇ ਤੇ ਮੈਂ ਪੈਸੇ ਨਾਲ ਸਰਦਾ ਵਰਦਾ, ਤਾਂ ਮੈਂ ਇੱਥੇ ਕੋਈ ਵੀ ਚੋਜ ਕਰ ਸਕਦਾ। ਬੇਸ਼ੱਕ ਉਹਦੇ ਅੱਜ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿਆਂ ਵੀ ਲੈ ਜੀ ਸਮਾਰਟ ਸੀਡਰ ਨਾਲ ਬੀਜਤੀ ਜਾਂ ਜੋ ਵੀ ਆਹ ਕਿਹੜਾ ਸੀਡਰ ਹੈ, ਇਹ ਵੀ ਸੀਡਰ ਹੀ, ਇਹਦੇ ਮੂਹਰੇ ਵੀ ਪੋਰ ਲੱਗੇ ਆ ਵੀ ਕਰਚਿਆਂ 'ਚ ਬੀਜ ਸੁੱਟ ਦਈਏ ਹਨਾ, ਕਿਉਂਕਿ ਝੜਨ ਵੇਲੇ ਕਿਹੜਾ ਮੈਨੂੰ ਤੁਸੀਂ ਪੁੱਛਣਾ ਵੀ ਕਿੰਨੀ ਝੜੀ। ਤੇ ਅੱਜ ਮੈਂ ਵੀਡੀਓ ਕੁਛ ਵੀ ਕਰਕੇ ਪਾ ਦਿਆਂ, ਭਾਵੇਂ ਬੀਜ ਪਾਵਾਂ ਹੀ ਨਾ, ਤੁਹਾਨੂੰ ਜਿਵੇਂ ਮਰਜ਼ੀ ਮੂਰਖ ਬਣਾ ਸਕਦੇ ਆ, ਪਰ ਆਪਣੇ ਕੋਲੇ ਉਹ ਹੈ ਨਹੀਂ ਕੰਮ ਵੀ ਆਪਾਂ ਛੋਟੇ ਜ਼ਿਮੀਂਦਾਰ ਹਾਂ, ਸਾਡਾ ਨਹੀਂ ਹੈਗਾ ਸਰਦਾ ਤੇ ਨਾ ਹੀ ਅਸੀਂ ਰਿਸਕ ਲੈ ਸਕਦੇ ਐਵੇਂ ਕਹਿ ਦਈਏ। ਇੱਥੇ ਕੋਈ ਸੁੰਡੀ ਪੈ ਜੇ ਮੁੜ ਕੇ ਛੋਟੇ ਪੱਧਰ 'ਤੇ ਰਿਸਕ ਲੈ ਸਕਦੇ ਹੁੰਦੇ ਹਾਂ, ਉਹ ਥੋੜ੍ਹੇ ਘਣੇ ਲੈ ਲਈਦੇ ਆ, ਜਿਵੇਂ 2 ਕਿੱਲਿਆਂ ਦੀ ਪਰਾਲੀ ਵਿੱਚ ਵਾਹਲੀ ਸੀ 26 ਦੀ ਆਪਾਂ ਤੇ, ਪਰ ਐਡੇ ਐਡੇ ਰਿਸਕ ਨਹੀਂ ਲੈ ਸਕਦੇ ਹੁਣ ਵੀ 9 ਕਿੱਲਿਆਂ ਨਾਲ ਕੋਈ ਨਵੀਂ ਚੀਜ਼ ਨਾਲ ਪੰਗਾ ਲੈ ਲਈਏ। ਤੇ 12 20 ਤੇ ਵੀ ਪੈਰ ਭਿੱਜੀ ਜਾਂਦੇ ਆ, ਤੇ ਹੁਣ ਕਦੋਂ ਹਲਾਵਾਂਗੇ ਦੱਸ। ਉਧਰੋਂ ਰੀਪਰ ਵਾਲੇ ਕਾਹਲ ਕਰੀ ਜਾਂਦੇ।
ਲੈ ਆਪਦੇ ਦਾ ਯਾਰ ਗੇਅਰ ਖਰਾਬ ਹੋ ਗਿਆ, ਉਹ ਕਰਾਇਆ ਹੀ ਨਹੀਂ, ਕਿਉਂਕਿ ਉਹ ਵੀ ਫਿਰ ਭਰਾਵੋ ਕੀ ਦੱਸੇਗਾ ਹੁਣ, ਜਿਹੜੇ ਬੰਦੇ ਤੋਂ ਕਦੇ ਕਹੀ ਨਹੀਂ ਮੰਗੀ ਹੁੰਦੀ ਉਹ ਵੀ ਰੀਪਰ ਲੈ ਜਾਂਦਾ ਸੀ। ਫਿਰ ਹੁਣ ਨਾ ਜਵਾਬ ਦੇਣ ਵਾਲਾ ਆਪਣਾ ਮਤਾ ਹੈ ਨਹੀਂ, ਐਵੇਂ ਆਖ ਕੇ ਜਵਾਬ ਦਿੱਤਾ ਨਹੀਂ ਜਾਂਦਾ ਜੀ। ਪਹਿਲਾਂ ਵੀ ਗੇਅਰ ਉਹਦਾ ਹੀ ਬਣਾਇਆ, ਹੁਣ ਦੂਰੀ ਵਾਰੀ ਸੂਤ ਹੀ ਨਹੀਂ ਕਰਾਇਆ ਮੈਂ ਤਾਂ, ਵੀ ਆਪ ਕਿਰਾਇਆ ਦੇ ਦਿਆਂਗੇ ਤੇ ਦੁੱਖ ਹੀ ਕੋਈ ਨਹੀਂ। ਹੁਣ ਮੈਂ ਰੀਪਰ ਮੰਗਿਆ ਪਿੰਡ ਚੋਂ ਤੇ ਇੱਕ ਬੰਦੇ ਤੋਂ ਮੰਗਿਆ, ਉਹਦੇ ਨੂੰ ਜਵਾਬ ਮਿਲ ਗਿਆ, ਉਹਦਾ ਫਲਾਨਾ ਲੈ ਕੇ ਗਿਆ ਵਾ, ਤੇ ਦੂਜੇ ਬੰਦਿਆਂ ਨੂੰ ਫੋਨ ਲਾਉਣ ਨੂੰ ਨਹੀਂ ਜੀਅ ਕਰਿਆ ਵੀ ਕੀ ਤੜਕੋ ਤੜਕੀ ਮੂੰਹ ਦਾ ਸਵਾਦ ਕਰ ਲੈਣਾ ਯਾਰ। ਮੰਗਣੀ ਬਹੁਤ ਵੱਡੀ ਚੀਜ਼ ਲੱਗਦੀ ਮੈਨੂੰ ਤਾਂ, ਪਰ ਲੋਕ ਵਹਿੰਦੇ ਹੀ ਆ ਜਾਂਦੇ ਐਵੇਂ ਆਖ ਕੇ। ਇਹ ਤਾਂ ਯਾਰ ਗਿੱਲਾ ਹੀ ਪਿਆ, ਹੁਣ ਕਦੋਂ ਹਿਲਾਈਏ ਦੱਸ ਲੈ। ਆਹ ਪੋਜੀਸ਼ਨ।
ਪਿੰਦਰ ਦੇ ਜਾ ਕੇ ਵੇਖ ਲੈ, ਜਿਹਦੇ ਰੀਪਰ ਮਾਰਿਆ ਪਹਿਲਾਂ, ਉਹਦੇ ਵੇਖ ਲੈ, ਇਹ ਹੱਲ ਹਿੱਲਣ ਤੋਂ ਬਾਅਦ ਵੀ ਆਹ ਕੁਛ ਹੀ ਨਿਕਲਦਾ ਥੱਲੇ। ਇਹਨੂੰ ਹਿਲਾਉਣਾ। ਇਹਨੂੰ ਜੇ ਹਵਾ ਪੈ ਕੇ ਜਿੰਨੀ ਕੁ ਅੱਗ ਲੱਗ ਗਈ ਓਨਾ ਕੁ ਹੈਗਾ ਸੁਪਰ ਸੀਡਰ ਚੱਲੀ ਜਾਊ ਵਧੀਆ ਆਰਾਮਦਾਰੀ ਨਾਲ।
ਬੜੇ ਯਾਰ ਕਰਾ ਸੇ ਹੋਏ। ਜੇ ਕਿਤੇ ਘੁੰਮਿਆ ਉਦੋਂ ਕਹਿ ਜਾਂਦੇ ਵੀ ਨਹੀਂ ਬਹੁਤ ਹੋ ਗਈ ਰੇ ਬੱਸ ਕਰੋ, ਤੇ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ।
ਉਹ ਤਾਂ ਬਈ ਆ ਤੁਸੀਂ
ਸੈੱਟ ਬੋਰੀ ਦੇ ਸੈੱਟ ਬੋਰੀ ਮੈਂ ਚੜ੍ਹਦਾ ਤੁਰਿਆ ਹੁੰਦਾ, ਸਿੱਟੀ ਤੁਰਿਆ।
ਚੜੀ ਤਾਂ ਗਿਆ, ਮਗਰੋਂ ਬਾਅਦ 'ਚ ਡਿੱਗੀ ਵੀ ਗਿਆ।
ਕੰਮ ਤਾਂ ਕਰਾ ਸਹੀ ਆ ਯਾਰ ਤੂੰ। ਮੈਂ ਨਾ ਡੰਡਾ ਜਿਹਾ ਪਾ ਕੇ ਤੇ ਸੁਪਰ ਸੀਡਰ ਲਈਏ ਪਾ, ਕੁਛ ਨਹੀਂ ਹੁੰਦਾ। ਵਾਹਣ ਬਹੁਤ ਗਿੱਲਾ ਆਪਣਾ, ਇੱਥੇ ਤਾਂ ਸੁੱਕ ਗਿਆ ਏ।
ਸੁੱਕਿਆ ਪਿਆ ਬਾਹਰ ਤਾਂ।
ਨਹੀਂ ਯਾਰ ਆਵੇ ਬਹਿੰਦਾ ਫਿਰ ਉਹਦੇ ਟਰਾਲਾ ਇੱਥੇ ਉੱਤੇ ਹੀ ਆ ਯਾਰ।
ਉਹਦੇ ਦੀਆਂ ਗੱਲਾਂ ਛੱਡ,
ਇੰਨੀ ਹਵਾ ਫਿਰ ਵਾਹਣ ਨੂੰ ਹਵਾ ਕਿਉਂ ਪੈ ਗਈ ਘੰਮੇ ਲੈ?
ਮੈਂ ਦੇਖ ਲਾ।
ਹਾਂ ਇਹ ਫਿਰ ਪਤਾ ਕੀ ਸੀ ਸੇਮੇ ਗਿੱਲ ਨਾ ਊਂ ਉੱਤੇ ਚੜੀ ਸੀ ਝੋਨਾ ਡਿੱਗਿਆ ਕਰਕੇ। ਆਹ ਵੇਖ ਤੂੰ ਟਰਾਲੀਆਂ ਬੈਠੀਆਂ ਆਵੇ ਇੱਥੇ ਟਰਾਲਾ।
ਆਇਆ ਤਾਂ ਨਹੀਂ ਬੈਠੀਆਂ ਉਹਦੇ ਦੀਆਂ ਤਾਂ।
ਹਾਂ ਊਂ ਮਾਲੇ ਪਾਣੀ ਦਾ ਫਿਰ ਇਹਨੂੰ ਲਾਇਆ ਹੀ ਨਹੀਂ ਆਪਾਂ, ਮੀਂਹ ਦਾ ਹੀ ਆ। ਖਰਾਬ ਹੋ ਗਏ ਸਟੈਡੀ ਵਾਲੇ। ਵੇਖੀ ਉਹ ਉੱਥੋਂ ਵੇਖ ਤੇ ਹੁੰਦਾ ਦਿਲ ਨੂੰ ਭਰਾਵਾ, ਉਦਾਂ ਹੋਈ ਗਿਆ ਦਿਲ ਨੂੰ ਵੇਖ ਵੇਖ।
ਝੋਨਾ ਵੇਖ ਕਿਵੇਂ ਆ, ਨੀ ਤੈਨੂੰ ਦਿਲ ਨੂੰ ਕੁਛ ਆ, ਨੀ ਦਿਲ ਨੂੰ ਕੁਛ ਹੁੰਦਾ।
ਲੈ ਵੇਖ, ਵੇਖੀ ਕੰਮ ਇੱਕ ਟੋਏ ਜਿਹੇ ਚ ਪੈੜ ਚ ਇੰਨੇ ਭਰੇ ਗਏ। ਕੀ ਕਰ ਗਿਆ ਹੁਣ ਦੱਸ, ਕਿਤੇ ਕਿਹੜੇ ਕਿਹੜੇ ਘਾਟੇ ਚੱਲ ਗਏ। ਕੁੱਲ ਮਿਲਾ ਕੇ ਨਾ ਅਚੀਵ ਪੁਆਇੰਟ ਚ ਲੱਗੇ ਸੀ 2013 ਚ ਆਈਲੈਟਸ ਕਰਨ, ਤੇ ਅੱਜ ਨੂੰ ਕਰੋੜਾਂ ਛਾਪ ਦੇਣੇ ਸੀ ਜਸ਼ਨ ਵਾਂਗੂ।
ਤੇ ਆਹ
ਤੇ ਐਵੇਂ ਉਦੋਂ ਪੰਜਾਬ ਦੇ ਬਾਹਲੇ ਹੇਜੀ ਬਣੇ ਗਏ ਤੇ
ਜਿਹੜਾ ਲੋਕਾਂ ਦੇ ਭੈਣ ਲੋਕਾਂ ਦੇ ਪੰਪਾਂ ਤੇ ਮੋਡੀਫਿਕੇਸ਼ਨਾਂ ਦੇ ਪੈਸੇ ਕਿਹਨੇ ਲਾਉਣੇ ਸੀਗੇ ਜੇ ਬਾਹਰ ਜਾ ਵੜਦੇ।
ਛੱਡ ਗਏ ਉਹਦੇ ਵਿੱਚ ਐਵੇਂ। ਲੈ ਵੀ ਮਿੱਤਰੋ, ਦੋ ਦਿਨ ਨੂੰ ਹਿਲਾ ਕੇ ਸੁੱਟ ਦਿੰਨੇ ਆ, ਹੋਰ ਕੀ ਆ ਫਿਰ। ਇਹ ਤਾਂ ਸੁੱਟਦਾ ਹੀ ਨਹੀਂ ਦੂਜੇ ਪਾਸੇ। ਹੁਣ ਜੇ ਤੁਸੀਂ ਆਖੋਗੇ ਨਾ ਵੀਰੋ ਇਹਦੇ 'ਚ ਹੈਪੀ ਸੀਡਰ ਚੱਲ ਜੂ, ਨਹੀਂ ਚੱਲਣਾ। ਅਸੀਂ ਜਦੋਂ ਹੈਪੀ ਸੀਡਰ ਆਏ ਨਾ 2017 ਕਿ 18 ਚ ਕੁਛ ਇੱਥੇ ਜੇ ਹੋਣਾ, ਤੇ ਉਦੋਂ ਮੰਨ ਲਓ 4-5 ਸਾਲ ਪਹਿਲਾਂ ਉਦੋਂ ਐਂ ਮੰਨ ਲਓ ਚਲਾ ਕੇ ਵੇਖਿਆ ਸੀ, ਕਰਚਿਆਂ 'ਚ ਵੀ ਚਲਾਇਆ ਸੀ, ਇਕੱਲੇ ਕਰਚਿਆਂ 'ਚ ਤੁਰਿਆ ਆਉਂਦਾ ਸੀ। ਪਰ ਜਦੋਂ ਹੀ ਪਾਲ ਵਾਲੀ ਲਾਈਨ 'ਚ ਵਾੜ ਦਿੰਦੇ ਉਦੋਂ ਵੀ ਖੜ੍ਹ ਜਾਂਦਾ ਸੀ। ਜਿੱਥੇ ਰੀਪਰ ਨਾਲ ਹਿਲਾਇਆ ਸੀ ਐਂ ਮੰਨ ਲਓ, ਇਹ ਵੀ ਰੁੱਗਾਂ ਦੇ ਵਿੱਚ ਖੜ੍ਹ ਜਾਂਦਾ ਸੀ, ਚੋਕ ਹੋ ਜਾਂਦਾ ਸੀ। ਮਲਚਰ ਵਾਲੀ ਗੱਲ ਹੀ ਆ ਯਾਰ, ਉਹ ਤਾਂ ਸੇਮ ਮਲਚਰ ਵਾਲੀਆਂ ਹੀ ਪੱਤੀਆਂ ਉਹਦੇ 'ਚ ਸੇਮ ਉਹੀ ਕੁਛ ਲੱਗਦਾ। ਤੇ ਇਹਦੇ 'ਚ ਨਹੀਂ ਚੱਲਿਆ ਵੀ ਆਹ ਪਰਾਲੀ 'ਚ ਆਪਣੇ ਦਾ, ਹੁਣ ਉਹਨੇ ਚੱਲਣਾ ਨਹੀਂ ਹੈਪੀ ਸੀਡਰ ਨੇ 100% ਦਾ। ਬਾਕੀ ਵੇਖ ਲਾਂਗੇ ਕਿਤੇ ਇੱਥੇ ਜੇ ਆਉਂਦਾ ਹੋਇਆ ਲੋਡ ਤਾਂ ਕਿਸੇ ਪਾਸੇ ਤੁਹਾਨੂੰ ਦਿਖਾ ਦਿਆਂਗੇ ਚਲਾ ਕੇ। ਕੇਰਾਂ ਹੁਣ ਇਹਦੇ ਨਾਲ। ਹਾਂ ਬਿੱਲੂ,
ਹਾਂ ਬਿੱਲੂ।
ਲੋਈ ਲਈ ਆ ਯਾਰ, ਤੇ ਸ਼ਰਮ ਆਉਣੀ ਚਾਹੀਦੀ ਯਾਰ ਤੁਹਾਨੂੰ ਦੱਸ। ਇੱਥੇ ਅੱਧੀਆਂ ਬਾਹਾਂ ਚ ਤੜਕੇ ਦਾ।
ਬਈ ਆਏ ਤਾਂ ਮਾੜਾ ਸਰੀਰ ਹੀ ਚੰਗਾ ਭਰਾਵਾ।
ਮਾੜਾ ਜਿਹਾ ਐ ਮਾੜੇ ਹੋ ਗਏ ਤਾਂ ਫਿਰ ਬਸ ਆਪਾਂ।
ਬਾਰਿਸ਼ ਹੋਈ ਪਈ ਆ, ਤਾਪ ਜਾਣਿਆਂ ਨੂੰ ਚਿੱਤ ਹੋਇਆ ਪਿਆ ਯਾਰ, ਹਵਾ ਵੱਜਦੀ ਆ।
ਹਾਂ ਹੁਣ ਦੱਸ, ਹੁਣ ਸਿੱਧੀ ਨਿੱਘੇ ਨੇ ਲਾਹ ਤੀ ਲੋਈ। ਕੀ ਕਹਿੰਦਾ ਚਿੱਤ ਤੇਰਾ, ਬਣ ਜੂ ਆਪਣਾ ਕੰਮ? ਹੈਂ?
ਭਰਾਵਾ ਪੁੱਛ ਨਾ ਤੂੰ, ਜਿਹੜੀ ਬੀਜ ਲੱਗੇ ਬਸ ਉਹ ਕਾਮਯਾਬ ਆ।
ਤੇ
ਉਹਨਾਂ ਬਈ ਜਿਹੜੇ ਪਹਿਲਾਂ ਉਰੇ ਕੱਢ ਲਗਾ ਬਸ ਉਹ ਅੱਜ ਦੇ ਟਾਈਮ 'ਚ ਰਾਜਾ।
ਉਹ ਕਿਹੜਾ ਉੱਗਰਿਆ ਹੀ ਸਾਡੀ ਬਾਈ, ਉਹ ਵੇਖ ਲਾ ਸਾਰੀ ਕਰਸੀ ਹੋਈ ਪਈ ਐ।
ਕਿਹੜੀ?
ਜਿਵੇਂ ਟੰਡੀਆਂ ਦੇ ਕੰਮ ਵੇਖ ਲਾ, ਜਿਵੇਂ ਇੱਧਰ ਤਾਂ ਮੇਰੇ ਕੋਲੇ ਪਲੋਂ ਮਾਰ ਕੇ ਵਿੱਚ ਹੀ ਮੂਧੀ ਕਰਨੀ ਐ, ਸਾਡਾ ਤਾਂ ਆਪਦਾ ਨਹੀਂ ਛੱਡਦਾ ਤੇ ਆ ਗੰਦੇ ਕਰਚੇ ਲੈ ਉਹ ਢੇਰੀਆਂ ਲਾ।
ਹਾਂ ਹਾਂ ਲੈ।
ਲੈ ਵੀ ਮਿੱਤਰੋ, ਟਾਈਮ ਤਾਂ ਬਹੁਤ ਲੱਗ ਗਿਆ, ਪਰ ਕੱਲੀਆਂ ਪਾਲਾਂ ਪਾਲਾਂ ਹਿਲਾ ਤੀਆਂ। ਜਿਵੇਂ ਆਵੇ ਹੁਣ ਕਿੰਨਾ ਗਿੱਲਾ ਪਿਆ ਇਹ, 9 ਕਿੱਲੇ ਥਾਂ ਦੀਆਂ ਕੱਲੀਆਂ ਪਾਲਾਂ ਹਿਲਾ ਤੀਆਂ। ਆਵੇ ਥੱਲੋਂ ਗਾਚਾ ਹੀ ਨਿਕਲਿਆ ਆਉਂਦਾ ਹੁੰਦਾ। ਜਿੱਥੇ ਜਿੱਥੇ ਜ਼ਿਆਦਾ ਜਿਹੜੇ ਖੜੇ ਕਰਚਿਆਂ ਦੇ ਪਾਲਾਂ ਉਹ ਵਿੱਚ ਵਿੱਚ ਇੱਕ ਅੱਧੀ ਛੱਡਤੀ ਟਰਾਇਲ ਨੂੰ, ਵੀ ਚੱਲ ਪਤਾ ਲੱਗੂਗਾ ਵੀ ਕਿਹੜੀ ਸਹੀ ਮੱਚੀ। ਤੇ ਮਿੱਤਰੋ ਬਾਬਾ ਜੀ ਪੜ੍ਹੀ ਜਾਂਦੇ ਨੇ ਤੇ ਵਿੱਚ ਆਊਗੀ ਆਵਾਜ਼ ਉਹਨਾਂ ਦੀ ਵੀ। ਆਹਾ ਬਾਬੇ ਜੀ ਸੰਗਲ ਟੁੱਟਣ ਦੇ ਕਾਰਨ ਦੇ ਵਿੱਚ ਵੈਲਡ ਤਾਂ ਕਰਾਉਂਦੇ ਹੀ ਰਹਿੰਦੇ, ਐਤਕੀ ਆਹ ਢੇਡੀ ਗਵਾਲੀ ਸੀ। ਹੁਣ ਇਹ ਸ਼ਹਿਰੋਂ ਜਿੰਨੇ ਵਾਰੀ ਊਂ ਲਿਆਂਦੀ ਤੱਕਾਂ ਦੇ ਦੇ ਤਾਂ ਆਈ ਨਹੀਂ, ਹੁਣ ਸਪੈਸ਼ਲ ਸੰਗਲ ਖੋਲ੍ਹ ਕੇ ਲੈ ਜਾਣਾ ਪਿਆ। ਹੁਣ ਇਹ ਕੱਸਦੇ ਆ, ਬਾਕੀ ਹਜੇ ਫਿਰ ਕਰਚੇ ਕੁਰਚੇ ਆਪਣੇ ਸੁੱਕੇ ਨਹੀਂ, ਕੰਮ ਕਾਰ ਸਾਰਾ ਉੱਥੇ ਹੀ ਖੜਾ। ਟਰੈਕਟਰ ਇੰਨਾ ਕਿਵੇਂ ਲਿਬੜਿਆ ਯਾਰ। ਵੀਡੀਓ ਇੱਥੇ ਆ ਕੇ ਬਣਾਉਣ ਲੱਗੇ ਆ, ਆਏ ਉੱਧਰੋਂ ਆਪਾਂ, ਕਿਉਂਕਿ ਕਿਸੇ ਭਰਾ ਤੋਂ ਅਸੀਂ ਜਾਣਕਾਰੀ ਲੈ ਰਹੇ ਸੀ ਵੀ ਹੁਣ ਪਾਣੀ ਕਿਵੇਂ ਕਰੀਏ। 3 ਦਿਨ ਹੋ ਗਈ ਸਨਕੋਰ ਕਰੀ ਨੂੰ ਤੇ ਆਲੂ ਮੱਚਿਆ ਨਾ ਘਾਹ ਮੱਚਿਆ, ਕੁਛ ਨਹੀਂ ਮੱਚਿਆ ਹਜੇ ਤਾਂ। ਤੇ ਵੱਟਾਂ ਵਧੀਆ ਸੌਖਣਾ ਹਰਾ ਹੋ ਗਿਆ ਆਲੂ। ਹਰਾ ਬੋਲਦੇ ਜਿਵੇਂ ਅਸੀਂ ਬੋਲਣਾ ਸੀਗਾ, ਸਾਡੇ ਹਿਸਾਬ ਨਾਲ ਤਾਂ ਅਸੀਂ ਕਹਿਣਾ ਉੱਗਰਿਆ ਆਲੂ, ਉੱਗਰਿਆ ਸਾਰਾ ਵਧੀਆ, ਪਰ ਹੁਣ ਉਹ ਲੋਕਾਂ ਤੋਂ ਜੋ ਸੁਣਦੇ ਆ ਉਵੇਂ ਬੋਲਿਆ ਜਾਂਦਾ ਵੀ ਹਰਾ ਹੋ ਗਿਆ। ਆਵੇ ਇੱਥੇ ਵਿੱਚ ਮੂਲੀਆਂ ਦੇ ਬੀਜ ਲਾਤੇ ਸੀ, ਇਹ ਮੱਚ ਗਈਆਂ, ਇਹ ਮੱਚ ਗਈਆਂ ਸਾਰੀਆਂ ਵਿਚਾਰੀਆਂ।
ਪਰ ਆਲੂ ਉਦੋਂ ਜਿੱਦਾਂ ਸਪਰੇਅ ਕਰੀ ਨਾ ਆਪਾਂ, ਆਲੂ ਵਿੱਚੋਂ ਮੰਨ ਲਓ ਐਂ ਸੀਗਾ ਜਿੱਡਾ ਜਿੱਡਾ ਆਹ, ਜਿਵੇਂ ਇੱਥੇ ਆ ਉਹ ਉੱਥੇ ਸੀ, ਐਂ ਤਕਰੀਬਨ ਯਾਰ ਪੂਰਾ ਹੀ ਉੱਗਰਿਆ ਹੋਇਆ ਸੀ, ਇੰਨਾ ਘੱਟ ਨਹੀਂ ਉੱਗਰਿਆ ਸੀ। ਤੇ ਉਹਦੇ ਕਰਕੇ ਥੋੜ੍ਹਾ ਜਿਹਾ ਆਲੂ ਦਾ ਨੁਕਸਾਨ ਹੋਇਆ ਹੋਣਾ, ਇਹਨੇ ਲੇਟ ਹੋ ਜਾਣਾ। ਆ ਨਵੇਂ ਉੱਗ ਰਹੇ ਮੇਰਾ ਖਿਆਲ ਆਵੇ, ਜਿਹੜੇ ਤਾਂ ਪੀਲੀ ਭਾ ਮਾਰਦੇ ਤਾਂ ਬਾਅਦ ਚ ਉੱਗ ਰਹੇ ਆ, ਉਹ ਉੱਥੇ ਹੀ ਰੁਕ ਗਿਆ ਫਿਰ ਸਪਰੇਅ ਵੱਜਣ ਨਾਲ। ਅਲਟਰਾਜੀਨ ਤੇ ਸਨਕੋਰ ਤੇ ਗ੍ਰਾਮੋਕਸਾਨ, 1.5 ਲੀਟਰ ਗ੍ਰਾਮੋਕਸਾਨ ਸੀ। ਜਿਹੜੀ ਸਨਕੋਰ ਆ ਉਹ 100 ਗ੍ਰਾਮ ਦੱਸਿਆ ਆਪਣੇ ਰਿਸ਼ਤੇਦਾਰ ਨੇ, ਤੇ ਊਂ ਹੁਣ ਉਹ ਬਾਈ ਵਿੱਚ ਬਹੁਤ ਕਹੀ ਜਾਂਦੇ ਨੇ ਚਲੋ ਕੋਈ ਨਹੀਂ 100 ਪਾਈ ਤਾਂ, ਪਰ ਉਹ 200 ਪਾਉਣੀ ਸੀ ਸਨਕੋਰ। ਗੰਦ ਤਾਂ ਬਈ ਬਹੁਤ ਹੋ ਜਾਂਦਾ ਜੀ, ਗੰਦ ਤਾਂ ਮੰਨੋ ਤੁਸੀਂ ਵੀ ਜਮਾਂ ਸਿਰਾ ਹੀ ਲੱਗ ਜਾਂਦਾ ਨਾ, ਇੰਨਾ ਗੰਦ ਹੁੰਦਾ ਸਾਡੇ ਵਾਹਣਾਂ 'ਚ। ਇਹਦਾ ਇਲਾਜ ਕੋਈ ਕਰਨਾ ਪੈਣਾ ਫਿਰ, ਹੱਥਾਂ ਵਾਲੀਆਂ ਡਰਮਾਂ ਡਰੂਮਾਂ ਨਾਲ ਜਾਂ ਤਾਂ ਮਾਰਨਾ ਪੈਣਾ, ਪਤਾ ਨਹੀਂ ਹੁਣ ਕੀ ਬਣੂਗਾ। ਸਟਾਰਟਿੰਗ ਵਾਲੀਆਂ ਵੱਟਾਂ ਜਿਹੀਆਂ ਨਹੀਂ ਹਜੇ ਵਧੀਆ ਉਗਰੀਆਂ। ਇੱਥੇ ਆਪਣੀ ਸਰ੍ਹੋਂ ਬੀਜੀ ਹੈ। ਹੁਣ ਨਾ ਕਈ ਲੋਕ ਜਿਵੇਂ ਬੇਵਕੂਫ ਬਣਾਉਂਦੇ ਹੁੰਦੇ ਆ ਰੀਲਾਂ ਚਲਾਉਣ ਮਾਰੇ, ਹੁਣ ਜਿਵੇਂ ਇੱਥੇ ਮਰਜ਼ੀ ਰੀਲ ਚਲਾ ਦਈਏ ਵੀ ਆਹ ਵੇਖੋ ਜੀ ਪਾੜੇ ਛੱਡੇ ਕਿਸੇ ਡਰਾਈਵਰ ਨੇ, ਆਹ ਵੇਖ ਲਓ ਕਿਹੜੇ ਦੇ ਕੰਮ ਆ, ਇੰਨਾ ਪਾੜਾ ਛੱਡਿਆ ਪਿਆ, ਇਦੂ ਬਾਅਦ ਇੰਨਾ ਪਾੜਾ ਛੱਡਿਆ ਪਿਆ। ਪਰ ਹੈ ਇਹ ਬੀਜੀ ਸਰ੍ਹੋਂ ਆ, ਕਿਉਂਕਿ ਇੱਕ ਇੱਕ ਓਰਾ ਬੰਦ ਕਰਾਈ ਤੇ ਲਾਸਟ ਵਾਲੇ ਓਰਿਆਂ ਵਿੱਚ ਦਾਣੇ ਆ, ਤਾਂ ਕਰਕੇ ਪਾੜੇ ਛੱਡ ਛੱਡ ਲਾਈ ਵੀ ਹੈ ਮਸ਼ੀਨ ਤੇ। ਜੇ ਹੁਣ ਇੱਥੇ ਮੈਂ ਕਰਕੇ ਫੋਨ ਸਿੱਧਾ ਤੇ ਹੁਣੇ ਬਣਾ ਦਿਆਂ ਤੇ ਐਂ ਰੀਲ ਚੱਲ ਜਾਣੀ ਹੈ। ਪਰ ਆਪਣੀ ਸਾਲੀ ਜ਼ਮੀਰ ਹੀ ਨਹੀਂ ਬਣਦੀ ਯਾਰ, ਐਵੇਂ ਝੂਠ ਤਾਂ ਬਣ ਜੇ ਬੋਲੀ ਹੈਗੀ। ਇਹ ਹੁਣ ਇੱਥੇ ਆਪਣੇ ਬੰਦੇ ਵੀ ਆ ਕੇ ਕਹਿਣ ਆਹ ਕਿਵੇਂ ਬੀਜੀ ਆ ਤੂੰ, ਮੈਂ ਕਿਹਾ ਯਾਰ ਤੁਸੀਂ ਮਾੜਾ ਮੋਟਾ ਤਾਂ ਸੋਚੋ ਵੀ ਐਡੇ ਐਡੇ ਪਾੜੇ ਤਾਂ ਨਹੀਂ ਛੱਡ ਦਿਆਂਗੇ, ਚੱਲ ਕਿਤੇ ਇੱਕ ਅੱਧੀ ਥਾਂ ਹੋ ਸਕਦਾ ਛੱਡ ਦਈਏ। ਇਹ ਤਾਂ ਸਰ੍ਹੋਂ ਬੀਜੀ ਆ, ਇੱਥੋਂ ਇੱਥੋਂ ਤੱਕ ਜਮਾਂ ਬੀਜਿਆ। ਇੱਥੇ ਟਰੈਕਟਰ ਚੜ੍ਹਾ ਕੇ ਨਾਲ ਦੀ ਨਾਲ ਉਹਦਾ ਨਿਸ਼ਾਨੀ ਲਾਤੀ ਸੀ ਆਵੇ, ਹੁਣ ਵੱਟ ਪਾਉਣ ਵਾਲੀ ਜੇ ਰਹਿੰਦੀ ਹੈ। ਯਾਰ ਉਹਦੇ ਤਾਂ ਇੰਨਾ ਲੱਗਦਾ ਨਹੀਂ ਸੀ ਸੁੱਕਾ ਮੇਰਾ ਵਾਹਣ, ਐਵੇਂ ਆਖਾਂ ਬਹੁਤ ਵਧੀਆ ਵਾਹਣ ਬਣੀ ਜਾਂਦਾ ਸੀ।
ਹਵਾ ਪੈਂਦੀ ਐ, ਤੂੰ ਕਹਿ ਦਿੰਦਾ ਹੋਣਾ ਆ ਕਿੰਨਾ ਕਰੜਾ ਲੈ ਦੇਖ
ਆ ਰਿਹਾ ਓਏ, ਆ ਵੇਖੀ ਸੁੱਕ ਗਈ ਓਏ ਦਿੰਦੇ ਆ।
ਗਿੱਲ ਸੀ।
ਆ ਇਹ ਨਾਕੂ ਜਿਹਾ ਹੀ ਬਣਾਈ ਬੈਠਾ ਹੁਣ। ਫਿਰ ਬਹੁਤ ਕੰਮ ਕਰਾ ਸਾਇਆ ਤਾਂ ਕਰੰਡ ਹੋਈ ਹੁੰਦੀ ਖਾਮਾ ਖਾਣੀ, ਬੀ ਪਾ ਕੇ ਤਾਂ ਘਕਾ ਦਿੰਦੇ।
ਮੀਂਹ ਦੀ ਅਰਦਾਸ ਕਰ ਲਾ।
ਤੇ ਮੀਂਹ ਨਾਲ ਕਿਹੜਾ ਉੱਗਰਿਆ ਹੋਊ, ਮੀਂਹ ਨਾਲ ਤਾਂ ਕਰੰਡ ਹੋ ਜੂਗੀ ਜਦੋਂ ਨੂੰ ਇਹਦੇ ਤਾਂ ਹੀ ਗੱਲ ਜਾਊਗੀ।
ਠੰਡ ਨਾ ਹਾਂ, ਪਰ ਉਦੋਂ ਨੂੰ ਕਰੜਾ ਹੋਣਾ।
ਮੀਂਹ ਨਾਲ ਨਹੀਂ ਨਾ ਹੱਲ ਹੋਣਾ।
ਆਏ ਨਾ ਗੁਰਿੰਦਰਾ, ਗਿੱਲ ਘੱਟ ਹੋਵੇ ਤਾਂ ਉਹਦੇ ਵਿੱਚੋਂ ਆ ਕੇ ਵੀ ਸੁੱਕ ਜਾਂਦਾ ਭੈਣ ਦੇ।
ਉਹ ਤਾਂ ਪਤਾ ਹੀ ਹੈ, ਜਦੋਂ ਨੂੰ ਬਾਹਰ ਨਿਕਲਣਾ ਉਦੋਂ ਨੂੰ ਹਥਿਆਰ ਸਿੱਟ ਜਾਂਦਾ ਉਹ, ਉਦੋਂ ਨੂੰ ਮਰ ਜਾਂਦਾ ਵੀ। ਪੀਲੇ ਹੋਏ ਖੜੇ ਹੁੰਦੇ ਆਮ ਹੀ ਵੇਹਣੇ ਆ ਤਾਂ, ਜਿਵੇਂ ਯਾਰ ਕਰੰਟ 'ਚ ਪੀਲੇ ਹੋ ਜਾਂਦੇ ਨਾ, ਐਂ ਖੜ ਜਾਂਦੇ ਥੱਲੇ ਜੇ ਫੁੱਟ ਕੇ। ਲੈ ਜੇ ਤੂੰ ਵੀ ਉੱਗਰਿਆ ਹੁੰਦਾ ਤੇ ਤੇਰਾ ਕਿਆ ਹੁੰਦਾ ਸੀ।
ਆਹ ਨਾਲ ਵਾਲੇ ਜਦੋਂ ਉਗਰੇ ਖੜੇ ਤੇ ਤੈਨੂੰ ਵਿਚਾਲੇ ਇੱਕ ਲਹਿਦੇ ਨੂੰ ਗਰਮੀ ਲੱਗ ਗਈ, ਉਹ ਸੁੱਕਾ ਸੀ ਜਮਾਂ ਯਾਰ। ਕਿਸਮਤ ਹੀ ਮਾੜੀ ਹੈ, ਕੁੱਲ ਮਿਲਾ ਕੇ ਆਪਣਾ ਧੰਦਾ ਫੇਲ ਹੋਇਆ। ਚੱਲ ਕਿਸੇ ਬੈਂਕ। ਅੱਜ ਨਿਕਲਿਆ ਸੂਰਜ ਤੇ ਆਥਣ ਨੂੰ ਜੱਟ ਢੱਕ ਦੇਣਗੇ ਫੇਰ ਵਿਚਾਰੇ ਨੂੰ। 8:30 ਹੋਏ ਆ ਤੇ ਪੂਰੀ ਧੁੱਪ ਲੱਗ ਗਈ ਅੱਜ। ਆਹ ਆਪਣਾ ਬਾਸਪਤੀ ਜਨੌਰ ਪੁੰਨ ਖੱਟ ਰਹੇ, ਖਾ ਰਹੇ ਕਬੂਤਰ ਪੰਛੀ। ਉਹ ਝੁੱਗੀਆਂ ਪਾਈਆਂ, ਹਜੇ ਆਪਾਂ ਪਾਉਣੀ ਅੱਜ ਇੱਥੇ। ਆਈ ਜਾਂਦੇ ਆ ਬਾਬੇ ਦੂਜੀ ਵਾਰੀ ਤੇਰਾ ਪਾਲਾਂ ਹੀ ਵਿੱਚ ਕਰਕੇ ਲੰਮੇ ਪਏ ਆ। ਇੱਥੇ ਤਾਂ ਤਕਰੀਬਨ ਕੱਖ ਹੈ ਹੀ ਨਹੀਂ। ਸਾਡੇ ਕੰਮ ਦੇਖ ਲਓ, ਅਸੀਂ 20 ਹੋਣ ਲਿਆ, ਲੋਕਾਂ ਨੇ ਕੋਰ ਭਿਉਣ ਲੱਗ ਗਏ। ਅਸੀਂ ਅੱਜ ਅੱਗ ਲਾਈ ਆ, ਮੰਨ ਲਾ ਪਾਲਾਂ ਜੀਆਂ ਸੜ ਗਈਆਂ, ਅੱਗ ਲਾਈ ਵੀ ਕਹਿਣਾ ਖਤਰਾ ਹੁਣ ਤਾਂ, ਤੇ ਹੁਣ ਬੀ ਲਿਆ। ਉਹ ਟਰਾਲੀ ਆਈ ਸੀ, ਚਾਚਾ ਲੈ ਕੇ ਆਈ। ਰੇਟ ਤੁਹਾਨੂੰ ਬਾਸਪਤੀ ਦਾ ਦੱਸ ਦਈਏ, 3500 ਤੇ 10 ਰੁਪਈਏ ਲੱਗਿਆ। ਆ ਬਾਈ ਨੇ 100 ਰੁਪਈਆ ਲਿਆ ਉੱਥੋਂ ਲਿਆਉਣ ਦਾ, ਤੇ ਕੋਈ ਮਾੜਾ ਨਹੀਂ। ਲੈ ਵੀ ਮਿੱਤਰੋ, 15 18 ਦਿਨਾਂ ਬਾਅਦ ਆਪਦੀ ਕਾਰ 'ਚ ਬਹਿਣ ਲੱਗੇ ਆ। ਇਹਦਾ ਕੁੱਤਾ ਵੱਜਿਆ ਸੀ ਮੂਹਰੋਂ ਤੇ ਤੁਹਾਨੂੰ ਪਤਾ ਨਰਮ ਹੁੰਦੀਆਂ ਸਵਿਫਟਾਂ ਬਹੁਤ ਜ਼ਿਆਦੇ, ਤੇ ਇਹ ਕੁੱਤੇ ਨਾਲ ਹੀ ਮੂਹਰੋਂ ਬੰਪਰ ਬੁੰਪਰ ਸਾਰਾ ਖਿਲਰ ਗਿਆ ਸੀ, ਫੌਗ ਲੈਂਪ ਟੁੱਟ ਗਈ। ਹੁਣ ਬੰਪਰ ਪਵਾਇਆ ਅੱਜ ਮਹੀਨੇ ਬਾਅਦ, ਡੇਢ ਮਹੀਨੇ ਬਾਅਦ। ਇਹ ਯਾਰ ਬੇਲੀ ਕੋਲੇ ਸੀ ਇੱਥੇ, ਫਿਰ ਮੁਕਤਸਰ ਅਬੋਹਰ ਰੋਡ ਤੇ ਆਪਣੇ ਮਿੱਤਰ ਨੇ ਕੰਮ ਕਰਿਆ, ਭਾਊ ਨੇ, ਆ ਪੰਪ ਦੇ ਨੇੜੇ, ਤੇ ਉਹਦੇ ਤੋਂ ਪਵਾਇਆ। 3 ਦਿਨ ਹੋ ਗਏ ਇਹਦੇ ਕੋਲੇ ਵਿਚਾਰੇ ਕੋਲੇ, ਠੀਕ ਹੋਈ ਪਈ ਸੀ ਤੇ ਆਪਣਾ ਹੀ ਨਹੀਂ ਸਮਾਂ ਲੱਗਦਾ ਸੀ। ਹੁਣ ਅੱਜ ਨਾਲੇ ਬੀਜ ਲੈ ਕੇ ਗਏ ਆ ਤੇ ਨਾਲੇ ਆਪਣਾ ਘਰ ਲੈ ਕੇ ਚੱਲੇ ਆ।
ਵੱਢ ਦੇ, ਮੈਂ 200 ਰੁਪਏ ਤੇਰੇ ਖਾਤੇ ਵੱਢ, ਜਿਵੇਂ ਮਰਜ਼ੀ ਕਰ ਲਾ।
ਮੇਰੇ ਖਾਤੇ 'ਚ ਕੀ ਪਤਾ, ਚੈੱਕ ਲੈ ਲੇਗਾ ਤੂੰ।
ਜਿਵੇਂ ਮਰਜ਼ੀ ਕਰ ਲਾ, ਫਿਰ ਤੂੰ ਵੱਢ।
ਤੂੰ ਯਾਰ ਲਾ ਤਾਂ ਹੀ ਵੱਢ ਕੇ ਤਾਰਾਂ ਲਾ ਯਾਰ ਸੇਮੇ, ਕੋਈ ਇਥੋਂ ਲੀਡ ਵੱਢ ਲੈ ਬਾਈ।
ਬਾਬੇ ਵੱਢ ਕੇ ਤਾਰਾਂ ਲਾਵਾਂਗੇ ਕਿਵੇਂ ਆਪਾਂ?
ਉਧਰੋਂ ਤੂੰ ਹੀ ਕੱਢ ਦੇ ਸਾਨੂੰ ਡਾਇਰੈਕਟ ਯਾਰ।
ਆਵੇ ਬਾਈ, ਵੀਡੀਓ ਬਣਾਉਣ ਲੱਗ ਗਿਆ।
ਹੋਰ ਯਾਰ ਕੱਢ ਦੇ ਯਾਰ ਇੱਕ ਸਾਡਾ ਤੂੰ ਸਾਰ ਯਾਰ ਮਹਾ ਪਾਵਰ ਬੈਂਕ ਸਾਡੇ ਕੋਲੇ ਇੱਕ।
ਨਹੀਂ ਨਹੀਂ ਆ ਯਾਰ, ਪਾਵਰ ਬੈਂਕ ਕੰਮ ਨੂੰ ਭੈਣ ਚੋ।
ਚੱਲ।
ਭੁੱਲ ਗਏ, ਝੁੱਗੀ ਪਾਉਣ ਦਾ ਸਮਾਂ ਨਹੀਂ ਲੱਗਿਆ, ਟਾਈਮ ਹੀ ਨਹੀਂ ਲੱਗਿਆ ਗਾ। ਫੇਰ ਹੁਣ ਇੱਥੇ ਕਾਰ ਹੀ ਠੱਲਦੇ ਆ ਕਿਉਂਕਿ ਠੰਡ ਬਹੁਤ ਜ਼ਿਆਦੇ ਆ ਤੇ ਕੰਮ ਹੁੰਦਾ ਭੈੜਾ ਮੁੜ ਕੇ। ਤੇ ਉਹ ਪਿਆ ਬਾਸਪਤੀ ਆਪਣਾ, ਉਹ ਝੁੱਗੀ ਜੀ ਪਾਉਣੀ ਸੀ ਕਿ ਤੰਬੂ ਪਾਉਣਾ ਸੀ ਤੇ ਉਹ ਸਮਾਂ ਨਹੀਂ ਲੱਗਿਆ। ਪੱਲੀ ਐਵੇਂ ਉੱਤੇ ਲਈ ਤਾਂ ਠੰਡ ਲੱਗਦੀ ਹੈ ਬਈ। ਤੇ ਹੁਣ ਕਾਰ 'ਚ ਸੀਟਾਂ ਕਰ ਦਿੰਦੇ ਲੰਮੀਆਂ, ਤੇ ਬੰਦਾ ਆਪਣਾ ਕਰ ਲੂ ਰੈਸਟ ਪੂਰੀ ਰਾਤ ਨੂੰ ਜੋ ਠੰਡ ਲੱਗੀ। ਲੈ ਮਿੱਤਰੋ, ਕੱਲ ਵਾਹਣ ਜਾ ਹੋ ਗਿਆ ਹੀ ਤਿਆਰ ਤੇ ਅੱਜ ਉਹਦੇ ਚ ਚਿੰਜੂ ਮਾਰਨੇ ਆਪਾਂ। ਤੇ ਕਿਉਂਕਿ ਤਵੀਆਂ ਤਵੀਆਂ ਤੇ ਵੀ ਓਨਾ ਹੀ ਤੇਲ ਸੜ ਜਾਣਾ, ਨਾਲੇ ਡੂੰਘਾ ਨਹੀਂ ਜਾਂਦੀਆਂ। ਇਹ ਇੱਕ ਵਾਰੀ ਚਿੰਜੂ ਲੰਘਾ ਦਿਆਂਗੇ, ਤੇਜ਼ ਲੰਘਾ ਦਿਆਂਗੇ, ਬਾਹਲੇ ਨਹੀਂ ਲਾਉਂਦੇ। ਤੇ ਉਹ ਲੈਣ ਚੱਲੇ ਆਪਾਂ, ਦੋ ਕੁ ਪਿੰਡ ਛੱਡ ਕੇ ਉੱਥੋਂ ਮਿਲੇ ਆਪਾਂ ਨੂੰ। ਤੇ ਧੁੰਦ ਦੇਖੋ ਤੁਸੀਂ। ਲੈ ਮਿੱਤਰੋ, ਆਹ ਦੋ ਪਿੰਡ ਛੱਡ ਕੇ ਇੱਥੇ ਬੂੜਾ ਗੁੱਜਰ ਦੀ ਆਪਣੀ ਸੁਸਾਇਟੀ 'ਚੋਂ ਪਾਏ ਆ। ਸੰਦ ਵੇਖੋ ਯਾਰ ਤੁਸੀਂ ਪਏ, ਮੈਂ ਤਾਂ ਨਾ 100 ਸਿਸਟਮ ਪਿਆ ਹੋਣਾ, ਵੇਖ ਲੈ। ਤਵੀਆਂ ਕੀ, ਰੀਪਰ ਦਾ ਪਤਾ ਹੀ ਨਹੀਂ ਕਿੰਨੇ ਕੁ ਪਏ ਆ ਕਬਾੜ ਕੀਤੇ, ਰੂਟਾਵੇਟਰ। ਉਹ ਸੁਸਾਇਟੀ ਦੇ ਆਪਦੇ ਟਰੈਕਟਰ ਵੀ ਹੈਗੇ ਆ। 1800 ਰੁਪਈਆ ਘੰਟਾ ਸੁਪਰ ਸੀਡਰ ਨਾਲ ਬੀਜਦੇ ਆ। ਬੜਾ ਤਗੜਾ ਸਿਸਟਮ ਹੈ ਯਾਰ, ਹੈਪੀ ਸੀਡਰ ਕੀ, ਰੂਟਾਵੇਟਰ ਕਿੰਨੇ ਉਧਰ ਚੱਲਦੀ ਹਾਲਤ 'ਚ ਪਏ, ਕੋਈ ਕਬਾੜ ਕਿਤੇ ਪਏ। ਤੇ ਬੜਾ ਘੈਂਟ ਕੰਮ ਆ ਯਾਰ। ਇਹ ਆਪਾਂ ਨੂੰ ਪੈ ਜਾਣੀ 10 ਕਿਲੋਮੀਟਰ ਵਾਂਗੂ, ਪਰ ਮੈਂ ਕਿਹਾ ਚੱਲ ਕੋਈ ਨਹੀਂ, ਤਵੀਆਂ ਮਾਰਨਾ ਇਹ ਵਧੀਆ, ਲੈਂਦੇ ਲੰਘ ਜਾਣਗੇ। ਬੀਜਣਾ ਦਾ ਸੁਪਰ ਸੀਡਰ ਨਾਲ ਹੀ ਆ। ਚੌੜੇ ਹੀ ਬੜੇ ਆ ਤਾਂ ਯਾਰ, ਹੈ ਤਾਂ ਇਹ ਫੋਰ ਵੀਲ ਵਾਸਤੇ। ਇੱਕ ਆਪਣਾ ਉਹ ਵੱਟਾਂ ਵਾਲੀ ਵੇਖਣ ਦਾ ਮੇਨ ਸੀਗਾ ਕਾਰਨ ਵੀ ਉਹ ਜੇ ਲਾਉਣੀ ਹੋਈ ਤਾਂ ਆਲੂਆਂ ਨੂੰ ਮਿੱਟੀ ਲਾਉਣ ਵਾਲੀ ਉਹ ਬਾਈ, ਉਹਦੇ ਮਾਰੇ ਜ਼ਿਆਦੇ ਆਏ ਆ ਵੀ ਚੱਲ ਉਹ ਵੇਖ ਆਵਾਂਗੇ ਨਾਲੇ ਤਾਂ ਵੀ ਕੰਮ ਵੀ। ਆ ਤੀਜੇ ਲੋ ਟਾਪ ਦਾ ਤੋਰਾ ਫਿਰ ਸਿੱਧਾ ਪਹਿਲੇ ਹਾਈ ਜਿੰਨਾ ਆ ਜਾਂਦਾ, ਫਿਰ ਬਾਹਲਾ ਵਗ ਪੈਂਦਾ। ਥੋੜਾ ਜਿਹਾ ਵਾਹਣ ਕੇ ਸਲਿੱਪ ਹੀ ਲੈਂਦਾ, ਸਲਿੱਪ ਬਾਹਲੇ ਲੈਂਦਾ। ਬਾਕੀ ਸੈਟਿੰਗ ਸੂਟਿੰਗ ਦਾ ਵੀ ਹੋ ਸਕਦਾ ਆਪਾਂ ਨੂੰ ਵੱਲ ਹੋਵੇ। ਖਿੱਚਦਾ ਤਾਂ ਬਾਬੇ ਚੰਗਾ, 18 ਦੇ ਟਾਇਰਾਂ ਦਾ ਪੂਰਾ ਹੀ ਮੁੱਲ ਮੁੜ ਰਿਹਾ। ਐਂ ਜੇ ਲਾਈ ਆਉਂਦਾ। ਤੇ ਰੌਲਾ ਕੀ ਆ ਹੁਣ, ਇੱਕ ਤਾਂ ਥੋੜੀ ਹਵਾ ਜ਼ਿਆਦਾ ਲੱਗਦੀ ਹੈ, ਇੱਕ ਵੇਟ ਜ਼ਰੂਰੀ ਆ ਮਗਰ, ਸਲਿੱਪ ਬਹੁਤ ਲੈਂਦਾ, ਸਲਿੱਪ ਹੀ ਦੇਈ ਜਾਂਦਾ। ਪਹਿਲੇ ਹਾਈ 'ਚ ਤਾਂ ਤੋਰਾ ਬਣਾਉਂਦਾ, ਤੀਜਾ ਲੋ ਫਿਰ ਜਮਾਂ ਇਹਦਾ ਛੋਟਾ ਆ ਜਾਂਦਾ। ਊਂ ਤਾਂ 18 ਦੇ ਟਾਇਰਾਂ ਕਰਕੇ ਆਮ ਟਰੈਕਟਰ ਨਾਲੋਂ ਤਾਂ ਚੱਲ ਜ਼ਿਆਦਾ ਹੀ ਆ 18 ਦੇ ਟਾਇਰਾਂ 'ਚ ਤੋਰਾ, ਪਰ ਫੇਰ ਵੀ ਓਨਾ ਕੰਮ ਨਹੀਂ ਨਿਬੜਦਾ, ਆਪਾਂ ਨੂੰ ਥੋੜੀ ਜਲਦੀ ਆ। ਤੇ ਸਹੀ ਤਾਂ ਟਾਪ ਲੋ ਹੁੰਦਾ ਨਾ ਕਿਤੇ ਦਾ, ਹੁਣ ਟਾਪ ਦੀ ਆਪਾਂ ਗਰਾਰੀ ਵੱਡੀ ਪਾਈ ਵੀ ਆ, ਤਾਂ ਕਰਕੇ ਫਿਰ ਜੋ ਟਾਪ ਲੋ ਲਾ ਦਿੰਦੇ ਪਹਿਲੇ ਹਾਈ ਜਿੰਨਾ ਤੁਰ ਪੈਂਦਾ। ਫਿਰ ਤੇਲ ਵੀ ਬਹੁਤ ਦਬਦਾ ਦੁਬਦਾ ਤਾਂ ਨਹੀਂ, ਸਲਿੱਪ ਮਾਰਦਾ ਉਵੇਂ ਭੰਨੀ ਤਰ੍ਹਾਂ ਆਉਂਦਾ। ਹੁਣ ਡਰਾਈਵਰ ਆਉਣ ਦਿਓ, ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਬਣਾ ਕੇ। ਤੇ ਵਾਹਣ ਥੋੜੇ ਜਿਹੇ ਉੱਤੇ ਸੈੱਲ ਹੈਗੀ ਉਤਲੇ ਪਾਸੇ, ਤਾਂ ਕਰਕੇ ਸਲਿੱਪ ਬਹੁਤ ਲੈਂਦਾ। ਸਹੀ ਤਾਂ ਕਣਕਾਂ ਵੇਲੇ ਅੱਪੜ ਚ ਖਿਚਾਉਣੇ ਹੁਣ, ਉਦੋਂ ਆਵੇ ਸਵਾਦ।
ਇਹ ਹੁਣ ਆਇਆ ਵੇ ਕਰਚੇ ਬਹੁਤ ਆ, ਨਾ ਤਾਂ ਇਹਦੇ 'ਚ ਹਲ ਵੱਜਣੇ ਤੇ ਹਲ ਹੁਲ ਮਾਰੇ ਬਿਨਾਂ ਜੇ ਸਿੱਧਾ ਅੱਪੜ 'ਚ ਜੋੜਦੇ ਆ ਤਾਂ ਨਟ ਜਿਹਾ ਹੀ ਭੰਨੀ ਜਾਂਦਾ। 19 ਨੰਬਰ ਦਾ ਨਟ ਪਾਇਆ ਹੋਇਆ ਸੁਪਰ ਸੀਡਰ 'ਚ। ਜੇ ਐਂ ਬੀਜਦੇ ਸੀ, ਹੁਣ ਕਰਚੇ ਆ, ਝੋਨਾ ਡਿੱਗਿਆ ਸੀ ਤੁਹਾਨੂੰ ਪਤਾ, ਤੇ ਐਂ ਕੋਈ ਲੱਜਤ ਜਿਹੀ ਵਾਲੀ ਗੱਲ ਨਹੀਂ। ਮੈਂ ਕਿਹਾ ਓਨਾ ਤੇਲ ਆਪਾਂ ਇਹਨਾਂ ਦੇ ਖਵਾ ਦਿੰਦੇ ਕੁਛ ਨਹੀਂ ਦਾ ਚੁੰਝੀਆਂ ਦੇ ਨਾਲੇ ਕਦੇ ਮਾਰੇ ਨਹੀਂ ਵਾਹਣ 'ਚ, ਤੇ ਬਾਹਲੇ ਨਹੀਂ ਆਪਾਂ ਲਾਉਂਦੇ, ਹਿਸਾਬ ਦੇ ਹੀ ਲਾਵਾਂਗੇ। ਤੇ ਚੱਲ ਇੰਨੇ ਨਾਲ ਵਾਹਣ ਪੱਟਿਆ ਜਿਹਾ ਜਾਊਗਾ। ਵਾਹਣ ਗਿੱਲਾ, ਲੈਫਟ ਤੇ ਹੱਥ ਰੱਖਣਾ ਪੈਂਦਾ।
ਅੱਗੋਂ ਅੱਗੋਂ ਤਾਂ ਨਹੀਂ ਕਰ ਸੀਗਾ ਜਮਾਂ ਹੀ ਨਹੀਂ ਵੇਟ ਪਾਏ ਕਰਕੇ ਉਵੇਂ ਤਾਂ ਆਉਣਾ ਜਾਣਾ ਪਹਿਲਾਂ ਆਈ ਵੀ ਲੈ ਲੈਂਦਾ, ਪਰ ਉਹ ਨਾਲ ਨਾਲ ਵੀਡੀਓ ਨਹੀਂ ਬਣਦੀ ਉਹਦੇ।
ਤੀਜੇ ਲੋ ਦੇ ਵਿੱਚ ਆ ਮਿੱਤਰੋ। ਇਹਦਾ ਚਲੋ ਕੰਟਰੋਲਰ ਓਡਾ ਨਵਾਂ ਕਰਕੇ ਨਹੀਂ ਸਹੀ ਹੈਗਾ, ਪਰ ਇੰਨੇ ਇੰਨੇ ਕੁ ਲਾਉਂਦਾ ਇਹ। ਆਵੇ ਬਿਨਾਂ ਡਰਾਈਵਰ ਤੋਂ ਗੱਲ ਨਹੀਂ ਬਣਦੀ। ਹੁਣ ਕੁਛ ਨਾ ਕੁਛ ਘੱਟ ਲੱਗਦੇ ਹੋ ਸਕਦੇ ਆ, ਪਰ ਆਹ ਪੋਜੀਸ਼ਨ ਆ। ਇਹ ਮਾਫੀ ਚਾਹਾਂਗੇ ਉਤਰ ਗਏ, ਪਰ ਬੰਦਾ ਲਾਰੇ ਬਾਅਦ ਰੇਸ ਘਟ ਗਈ, ਰੇਸ ਹਿੱਲ ਜਾਂਦੀ ਯਾਰ, ਇਹਦਾ ਬੜਾ ਰੌਲਾ। ਸਾਡਾ ਬੰਦਾ ਲਾਰੇਬਾਜ਼ ਆ ਤੇ ਉਹ ਆਇਆ ਨਹੀਂ। ਤੇ ਹੁਣ ਫਿਰ ਜੇ ਆਹ ਵਾਹਣ 'ਚ ਵੀ ਮਾਰਦੇ ਆ ਤਾਂ ਉਹ ਮਗਰਲੇ ਨੂੰ ਹਵਾ ਨਾ ਪੈ ਜੇ, ਤਾਂ ਕਰਕੇ ਬਸ 3.5 ਕਿੱਲੇ ਮਾਰੇ ਆ। ਇਹਦੇ 'ਚ ਨਹੀਂ ਮਾਰਦੇ, ਇਹ 'ਚ ਸਿੱਧਾ ਹੀ ਚਲਾਵਾਂਗੇ, ਦੇਖੀ ਜਾਊਗੀ ਸੁਪਰ ਸੀਡਰ। ਤੇ ਲਾਈ ਬਹੁਤ ਵਧੀਆ ਆਉਂਦਾ, ਕਿਉਂਕਿ ਟਾਇਰ 18 ਦੇ ਤੇ ਹਵਾ ਬਹੁਤ ਘਟਾਈ ਹੈ ਟਾਇਰ ਦੇ ਵਿੱਚ, ਵਲ ਪੈਂਦਾ ਹੀ। ਹੁਣ ਮੈਂ ਦੁਬਾਰਾ ਛੱਡ ਕੇ ਬਹਿਣਾ ਤੇ ਪੂਰੇ ਧਿਆਨ ਨਾਲ ਚੜੂੰਗਾ ਵੀਰੋ। ਬਹੁਤ ਵੀਰ ਫਿਰ ਗਾਲਾਂ ਕੱਢਦੇ ਆ, ਗੁੱਸਾ ਕਰਦੇ ਆ ਵੀ ਇਹ ਉਤਰਿਆ ਨਾ ਕਰ ਆਖ ਦਿੰਦੇ।
ਇਹ ਜਿੱਥੇ ਵਾਹਣ ਗਿੱਲਾ ਆ ਜਾਂਦਾ, ਉਵੇਂ ਕੰਟਰੋਲ ਛੱਡ ਜਾਂਦਾ। ਪਹਿਲੇ ਲੋ 'ਚ ਵੀ ਵਧੀਆ, ਪਹਿਲੇ ਹਾਈ 'ਚ ਵੀ ਤੁਰਦਾ, ਪਰ ਉੱਥੇ ਹਾਲ ਬਾਹਲਾ ਭੈੜਾ ਹੁੰਦਾ। 9 ਆ, 9 ਆ, ਤੋਤੇ 9 ਆ। ਇਹ 4 ਵੀ ਵਾਸਤੇ ਹੁੰਦੇ ਆ ਸਹੀ, ਪਰ ਆਪਾਂ ਚੱਲ ਪਾਈ ਬੈਠੇ ਹੁਣ ਉਹੀ ਸਵਾਦ ਮਾਰੇ। ਚਲੋ ਠੀਕ ਹੈ ਜੀ, ਆਹ ਪਰਫਾਰਮੈਂਸ ਆ ਟਰੈਕਟਰ ਦੀ। ਹੁਣ ਆਪਾਂ ਚੜ੍ਹ ਜਾਂਦੇ ਤਾਂ ਇਹ ਖੜ ਜੂਗਾ। ਆਹ ਟਾਇਰ ਤੇ ਵੱਟ ਪੈਂਦਾ, ਹਵਾ ਘਟਾਈ ਆ। ਤੀਜੇ ਲੋ ਦੇ ਵਿੱਚ ਆ, ਟਾਪ ਲੋ ਇਹਦਾ ਪਹਿਲੇ ਹਾਈ ਜਿੰਨਾ, ਨਹੀਂ ਤਾਂ ਤੁਹਾਨੂੰ ਟਾਪ ਲੋ ਲਾ ਕੇ ਵਿਖਾਉਂਦੇ। ਲੈ, ਆਹ ਪਰਫਾਰਮੈਂਸ ਹੈ। ਇਹ ਤਾਂ ਗਾਲਾਂ ਲੈਣ ਵਾਲਾ ਹੀ ਕੰਮ ਹੈ, ਜੇ ਕੋਈ ਆਉਂਦਾ ਹੈ ਤਾਂ ਘਰ ਦਾ ਘੁਰ ਦਾ। ਲੈ, ਜਦੋਂ ਉੱਤਰ ਜਾਂਦੇ ਉਦੋਂ ਹੀ ਟਰੈਕਟਰ ਦਾ ਬੈਲੈਂਸ ਵਿਗੜ ਜਾਂਦਾ। ਪਤਾ ਨਹੀਂ ਇੰਨੇ ਕੁ ਨਹੀਂ ਭਾਰ ਮੰਨਦਾ ਇਹ ਜਾਣੀ ਆ, ਇੰਨੇ ਲਾਉਂਦਾ ਹੀ ਹਲ। ਇਹਦਾ ਮਿੱਤਰੋ ਬਸ ਇੱਕ ਚਾਅ ਜਿਹਾ ਹੀ ਲਾਇਆ ਇਹਨਾਂ ਦਾ। ਇਹ ਪਹਿਲਾਂ ਸੀਗਾ ਵੀ ਸਾਰੇ ਵਾਹਨ 'ਚ ਮਾਰ ਦਿਆਂਗੇ, ਪਰ ਟਾਈਮ ਬਹੁਤ ਲੱਗਦਾ, ਤੀਜੇ ਲੋ ਦੇ ਵਿੱਚ ਮਾਰਨਾ ਪੈਂਦਾ ਤੇ ਨਾਲੇ ਤਾਂ ਉਧਰ ਕਿਰਾਇਆ ਬਣਦਾ ਇੱਕ ਨੰਬਰ ਤੇ ਤਾਂ। ਤੇ ਇਹ 7 ਤਾਂ ਮਿਲਦੇ ਸੀਗੇ ਬਿਨਾਂ ਕਿਰਾਏ ਤੋਂ, ਪਰ ਮੈਂ ਕਿਹਾ ਯਾਰ 9 ਹੀ ਪਾਉਣੇ ਆ, ਕੁਛ ਨਹੀਂ ਹੁੰਦਾ। ਮੰਗਾ 9 ਤੇ 9 ਪਾਈ ਚੰਗੇ ਆ। ਬਾਕੀ ਮਹਿੰਗੇ ਵੀ ਸੀਗੇ ਪਿੰਡੋਂ ਤਾਂ, ਤੈਨੂੰ ਪਤਾ ਨਹੀਂ ਕੋਈ ਦਿੰਦਾ ਹੁੰਦਾ, ਪਿੰਡੋਂ ਤਾਂ ਨਹੀਂ ਮਿਲਿਆ ਆਪਾਂ ਨੂੰ। ਬਾਹਰੋਂ ਲਿਹਾਜ਼ੀਆਂ ਤੋਂ ਮਿਲਦੇ ਸੀ 7, 7 9, ਫਿਰ ਮੈਂ 9 ਹੀ ਪਾਉਣੇ ਆ। ਤੇ ਪਰ 9 ਹੁੰਦੇ ਤਾਂ 4 ਵੀ ਵਾਸਤੇ ਹੀ ਸਹੀ ਆ, ਪਰ ਇਹ 18 ਦੇ ਟਾਇਰਾਂ ਕਰਕੇ ਲਈ ਫਿਰਿਆ। ਵੇਖਣ ਵਾਲੇ ਨੂੰ ਐਂ ਲੱਗੂਗਾ ਬਾਹਲਾ ਭਜਾਈ ਜਾਂਦਾ। ਦੋਵਾਂ ਵਾਲਾ ਇੱਕ ਉੱਥੇ ਪਿਆ ਮਲੇਰਕੋਟਲੇ ਦੇ ਬਣੇ ਸਾਡੇ ਤਿੰਨ, ਸੌਰੀ ਤਿੰਨ ਉਹ ਪਏ ਆ। ਮੇਰੇ ਖੜੇ ਖੜੇ ਚਾਰ ਟਰੈਕਟਰ ਆ ਕੇ ਮੁੜ ਗਏ। ਇੰਨਾ ਕੰਮ ਚੱਲਦਾ ਯਾਰ। ਉਹ ਦੇਖੋ ਤੁਸੀਂ, ਆਹ ਤਾਂ ਇਹਨਾਂ ਸਰਦਾਰੀ ਇੱਕ ਇੱਧਰ ਪਲਾਉ ਪਏ ਆ। ਹਰੇਕ ਚੀਜ਼ ਪਈ ਆ। ਕੱਦੂ ਕਰਨ ਵਾਲੇ ਤੋਂ ਲਾ A to Z ਚੀਜ਼ ਪਈ ਆ। ਆਹ ਬਾਈ ਰੀਪਰ ਲੈਣ ਆ ਗਿਆ।
ਆ ਤਵੀਆਂ ਹੁਣੇ ਕੋਈ ਲੈ ਕੇ ਗਿਆ ਜੀ, ਇੱਕ ਟਰੈਕਟਰ ਹੋਰ ਆਇਆ ਖੜਾ। ਇੰਨੀ ਸਰਦਾਰੀ ਆ, ਆਹ ਲੈ ਜਾਂਦੇ ਨਾ ਉੱਥੇ। ਇਹ ਬੂੜਾ ਗੁੱਜਰ ਦੀ ਸੁਸਾਇਟੀ ਹੈ ਮਿੱਤਰੋ। ਮਲਚਰ ਮੁਲਚਰ ਸਾਰਾ ਕੁਝ ਹੀ ਪਿਆ। ਆਹ ਦੇਖੋ, ਆਹ ਛੋਟਾ ਨਾ, ਵੱਡੇ ਵੀ ਪਏ ਆ। ਮਲਚਰ ਤਾਂ ਮੈਂ ਕਹਿੰਦਾ ਤਿੰਨ ਹੋਣੇ ਇੱਥੇ। ਸਿਰਾ ਹੀ ਹੈਗਾ ਕੰਮ ਯਾਰ। ਆਪਾਂ ਨੂੰ ਪੈ ਗਿਆ 12 ਕਿਲੋਮੀਟਰ ਖੇਤੋਂ, ਪਰ ਨਜ਼ਾਰਾ ਹੀ ਆ ਗਿਆ। 200 ਰੁਪਈਆ ਨੌਆਂ ਦਾ, ਜਿਹੜੇ ਨੌ ਆ ਤੋਤੇ ਉਹਨਾਂ ਦਾ 200 ਰੁਪਈਆ, ਜਿਹੜੇ ਸੱਤ ਤੋਤੇ ਆ ਉਹਨਾਂ ਦਾ 150 ਰੁਪਈਆ। ਤਾਂ 200 ਦੇ ਹਿਸਾਬ ਨਾਲ ਆਪਣੇ 3 ਘੰਟੇ ਲੱਗੇ ਜੀ। ਅੱਧਾ ਅੱਧਾ ਘੰਟਾ ਆਪਾਂ ਨੂੰ ਰਾਹਦਾਰੀ ਪੈ ਗਈ, ਯਾਨੀ 2 ਕੁ ਘੰਟਿਆਂ 'ਚ Khet ਕੰਮ ਨਿਬੜ ਗਿਆ। ਹੁਣ 28 ਮਿੰਟਾਂ 'ਚ ਆ ਗਿਆ ਜੀ ਇੱਥੇ ਮੈਂ। ਪਹਿਲਾਂ ਪਿੰਡਾਂ ਵਿੱਚ ਦੀ ਆਏ ਸੀ, ਹੁਣ ਵਾਇਆ ਰੋਡ ਹੀ ਆਏ ਆ, ਫਰੀਦਕੋਟ ਸਾਦਿਕ, ਸੌਰੀ ਫਿਰੋਜ਼ਪੁਰ ਸਾਦਿਕ ਰੋਡ ਆ ਜਿਹੜਾ, ਉਹਦੇ ਉੱਤੋਂ ਦੀ। ਪਰ ਬਈ ਨਜ਼ਾਰਾ, ਸੁਸਾਇਟੀ ਇਹੋ ਜਿਹੀ ਹੋਵੇ ਨਾ, ਸਿਰਾ ਹੀ ਹੈ ਕੰਮ।